ਮਾਈਕ ਦਮਾ।
ਮੈਂ ਸਰਵਣ ਸਿੰਘ ਪੰਧੇਰ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਦੋਵਾਂ ਫੋਰਮਾਂ ਨੇ, ਐਸ ਕੇ ਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਐਸ ਕੇ ਐਮ, ਆਲ ਇੰਡੀਆ ਐਸ ਕੇ ਐਮ ਨੂੰ ਚਿੱਠੀ ਲਿਖੀ ਆ। ਜਿਹੜਾ ਏਕਤਾ ਦਾ ਪ੍ਰੋਸੈਸ ਤੁਹਾਨੂੰ ਪਤਾ ਚੱਲ ਰਿਹਾ, ਅਸੀਂ ਦੋ ਚਿੱਠੀਆਂ ਪਹਿਲੋਂ ਲਿਖੀਆਂ, ਉਦੋਂ ਬਾਅਦ ਪਟਿਆਲੇ ਵਿੱਚ ਇੱਕ ਮੀਟਿੰਗ ਹੋਈ ਆ, ਉਪਰੰਤ ਦੋ ਖਨੌਰੀ ਦੇ ਵਿੱਚ ਹੋਈਆਂ, ਇੱਕ ਫੇਰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ। ਸੋ ਆਪਣੀ ਜ਼ਿੰਮੇਵਾਰੀ ਸੀਗੀ, ਅਸੀਂ ਦੋਵਾਂ ਫੋਰਮਾਂ ਨੇ ਰਾਇ ਕਰਕੇ ਸਤਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਚੰਡੀਗੜ੍ਹ ਗਿਆਰਾਂ ਵਜੇ ਸਾਂਝੀ ਮੀਟਿੰਗ ਤੈਅ ਕੀਤੀ ਆ। ਇਸ ਆਸ ਨਾਲ ਦੋਵੇਂ ਫੋਰਮ ਸ਼ਾਮਲ ਹੋਣਗੇ, ਇਹ ਮੁ- ਜਿਹੜੀ ਏਕਤਾ ਦਾ ਮੁਕੰਮਲ ਗੱਲ ਆ ਉਹ ਸਿਰੇ ਚੜ੍ਹ ਜਾਵੇ। ਇਹਦੋਂ ਗਾਹਾਂ ਇੱਕੀ ਫਰਵਰੀ ਨੂੰ ਸ਼ੰਭੂ ਬਾਰਡਰ ਤੇ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਪੂਰੇ ਜ਼ੋਰ ਸ਼ੋਰ ਨਾਲ ਮਨਾਈ ਜਾਣੀ ਆ। ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਣ ਦੀ ਉਮੀਦ ਅ, ਆਸ ਕਰਦੇ ਆ, ਸੱਦਾ ਦਿੰਦੇ ਆ। ਔਰ ਇਹਦੇ ਨਾਲ ਦੀ ਨਾਲ ਜਿਹੜੀ ਬਾਈ ਦੀ ਸਰਕਾਰ ਦੀ ਮੀਟਿੰਗ ਆ, ਅ, ਜੇ ਲੋਕ ਚਾਹੁੰਦੇ ਆ ਵੀ ਇਹਦਾ ਰਿਜ਼ਲਟ ਵਧੀਆ ਨਿਕਲ ਆਵੇ ਤੇ ਵੱਧ ਤੋਂ ਵੱਧ ਗਿਣਤੀ ਵਿੱਚ ਸਾਰੇ ਬਾਰਡਰਾਂ ਤੇ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਲੋਕ ਸ਼ਕਤੀ ਦਾ ਦਬਾਅ ਜਿਹੜਾ ਵਾ ਉਹ ਸਰਕਾਰ ਤੇ ਪਾਇਆ ਜਾ ਸਕੇ। ਗੱਲਬਾਤ ਵਿੱਚ ਕੋਈ ਸਹੀ ਨਿਬੇੜਾ ਜੇ ਨਾ ਹੋ ਸਕਿਆ ਤਾਂ ਪੱਚੀ ਨੂੰ ਸਾਡਾ ਜਥਾ ਵੀ ਇੱਕ ਸੌ ਇੱਕ ਬੰਦੇ ਦਾ ਦਿੱਲੀ ਕੂਚ ਕਰੂਗਾ। ਧੰਨਵਾਦ।